ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਡੇਮਰੂ ਖੁਰਦ। ਦੋਸਤੋ, ਦੋ ਡੇਮਰੂ ਆ, ਛੋਟਾ ਡੇਮਰੂ ਤੇ ਵੱਡਾ ਡੇਮਰੂ। ਛੋਟੇ ਡੇਮਰੂ 'ਚੋਂ ਵੀਡੀਓ ਬਣਾ ਰਹੇ ਆ। ਮੋਗੇ ਜ਼ਿਲ੍ਹੇ ਦਾ ਪਿੰਡ ਹੈ, ਨੇੜੇ ਵੱਡਾ ਪਿੰਡ ਰੋਡੇ, ਨੱਥੂ ਵਾਲਾ, ਭਲੂਰ, ਲੰਡੇ, ਇਹ ਆਂਢ ਗੁਆਂਢ ਦੇ ਪਿੰਡ ਆ, ਜਮਾਂ ਵਿਚਾਲੇ ਪਿੰਡ ਆ ਡੇਮਰੂ। ਰੋਡਿਆਂ ਤੋਂ ਸ਼ਿਵਦੇ ਵਾਲੇ ਪਾਸੇ ਨੂੰ ਪਿੰਡ ਹੈ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਨੇੜਲੇ ਤਾਂ ਭੈਣ ਭਰਾ ਸਾਰੇ ਜਾਣਦੇ ਹੀ ਆ, ਦੂਰਲਿਆਂ ਵਾਸਤੇ ਮੈਂ ਦੱਸਿਆ। ਬਾਕੀ ਫੋਨ ਨੰਬਰ ਚੱਲੀ ਜਾਂਦਾ, ਜਿਹਦੇ ਜਾਨਵਰ ਪਸੰਦ ਆਊ ਬਾਈ ਨੂੰ ਫੋਨ ਲਾ ਲਿਓ, ਪ੍ਰੋਪਰ ਐਡਰੈਸ ਸਮਝਾ ਦੂ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਖੇਤੀਬਾੜੀ ਦੇ ਨਾਲ ਨਾਲ ਸਹਾਇਕ ਧੰਦੇ ਤੌਰ ਤੇ ਪਸ਼ੂ ਰੱਖਦੇ ਆ, ਡੈਰੀ ਦੁੱਧ ਪਾਉਂਦੇ, ਨਗ ਵੀ ਕੋਈ ਬਾਹਲੇ ਨਹੀਂ, ਜਿਵੇਂ ਆਮ ਜ਼ਿਮੀਂਦਾਰਾਂ ਦੇ ਘਰੇ 5-7 ਜਾਨਵਰ ਰੱਖੇ ਹੁੰਦੇ ਆ, ਉਦਾਂ ਹੀ ਬਾਈ ਦੇ ਰੱਖੇ ਹੋਏ ਆ। ਗਾਵਾਂ ਮੱਝਾਂ ਦੋਵੇਂ ਕਿਸਮ ਆ। ਤੇ ਇੱਕ ਆ ਵੈੜ ਬਹੁਤ ਚੰਗੀ, ਚੰਗੇ ਦੁੱਧ ਵਾਲੀ ਬਾਈ ਦੀ ਸੇਲ ਹੈ, ਕੱਦ ਵੱਡਾ ਹੀ ਹੈ ਤੇ ਰਾਜੀ ਰੂਜੀ ਵੀ ਬਹੁਤ ਹੈ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਚਾਰ ਚੁਫੇਰੋਂ ਗੋਲ ਮਟੋਲ ਪਈ ਆ, ਪੂਰੀ ਭਾਰੀ ਫੁੱਲ ਜਾਨ ਵਾਲੀ ਹੈ, ਕੋਈ ਲਿੱਸੀ ਜੀ ਮੰਨ ਕੇ ਨਾ ਆਵੇ, ਪੂਰੀ ਭਾਰੀ ਫੁੱਲ ਜਾਨ ਵਾਲੀ, ਚੰਗੇ ਦੁੱਧ ਵਾਲੀ, ਡੱਬੀ ਪ੍ਰਿੰਟ ਵਾਲੀ ਟੌਪ ਦੀ ਵੈੜ, ਘਰੇਲੂ ਵੱਛੀ ਆ। ਇਨਫੋਰਮੇਸ਼ਨ ਲੈ ਦੇਣਾ, ਪੁੱਛ ਲੈਨੇ ਕਿੰਨਾ ਦੁੱਧ, ਕਿੰਨਾ ਮੁੱਲ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਦਈਏ।
ਬਾਈ ਮੇਰਾ ਨਾਮ ਜਗਸੀਰ ਸਿੰਘ ਆ। ਸਭ ਤੋਂ ਪਹਿਲਾਂ ਤਾਂ ਹਿੰਮਤ ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਬਾਈ ਜੀ, ਆਪਣੀ ਨਾ ਇਹ ਘਰੇਲੂ ਵਹਿੜ ਆ ਜੀ।
ਨਾਮ?
ਮੇਰਾ ਨਾਮ ਜਗਸੀਰ ਸਿੰਘ ਜੀ।
Phone number?
Phone number 94639 82215 ਜੀ।
ਪਿੰਡ ਛੋਟਾ ਡੇਮਰੂ।
ਹਾਂਜੀ, ਪਿੰਡ ਡੇਮਰੂ ਖੁਰਦ ਆ ਜੀ।
ਠੀਕ ਹੈ।
ਹਾਂਜੀ।
ਹੁਣ ਦੱਸੀਏ ਵੈੜ ਬਾਰੇ।
ਹਾਂਜੀ ਬਾਈ ਜੀ, ਇਹ ਵਹਿੜ ਆਪਣੀ ਦੂਜੇ ਸੂਏ ਸੂਣੀ ਆ ਜੀ।
ਦੂਜਾ ਸੂਆ।
ਹਾਂਜੀ, ਅਜੇ 4-5 ਦਿਨ ਬਾਕੀ ਆ ਇਹਦੇ।
ਠੀਕ ਹੈ।
ਹਾਂਜੀ, ਤੇ ਪਹਿਲੇ ਸੂਏ ਨੇ ਤਕਰੀਬਨ 24, 23-24 ਲੀਟਰ ਦੁੱਧ ਦਿੱਤਾ ਜੀ।
ਪਹਿਲੇ ਸੂਏ।
ਹਾਂਜੀ।
ਪਤਾ ਹੈ ਕਿਹੜਾ ਸੀਮਨ ਲੱਗਾ?
ਹਾਂਜੀ, ਸੀਮਨ ਪਾਈਪਰ ਦਾ ਲੱਗਿਆ ਬਾਈ।
ਪਾਈਪਰ ਦਾ।
ਹਾਂਜੀ, ਇਹ ਆ 45 120 ਦੀ।
ਅੱਛਾ ਜੀ, ਸਹੀ ਹੈ। ਕੱਢੀਏ ਬਾਹਰ ਨੂੰ। ਕੀ ਉਮੀਦ ਹੈ, ਕਿੰਨਾ ਕੁ ਦੁੱਧ ਪਿਆ ਜੂ?
ਬਾਈ ਦੁੱਧ ਤਾਂ ਤੁਹਾਨੂੰ ਪਤਾ ਹੀ ਆ ਵੀ ਸੇਵਾ ਦੇ ਹਿਸਾਬ ਨਾਲ ਹੁੰਦਾ ਬਈ, ਜ਼ਿਆਦੇ ਵੀ ਲੈ ਸਕਦਾ ਬੰਦਾ। ਉਮੀਦ ਆ ਬਈ 28-29 ਲੀਟਰ।
ਦਿਨ 4-5 ਪਏ ਆ।
ਹਾਂ, ਜਾਂ ਦਿਨ 4-5 ਪਏ ਆ।
ਦੋਸਤੋ, ਵਾਕਈ ਵੈੜ ਬਹੁਤ ਜ਼ਿਆਦਾ ਚੰਗੀ ਆ। ਹੋ ਸਕਦਾ ਤੁਹਾਨੂੰ ਵੀਡੀਓ ਤੇ ਛੋਟੀ ਲੱਗਦੀ ਹੋਵੇ, ਲਿੱਸੀ ਲੱਗਦੀ ਹੋਵੇ, ਪਰ ਇਹ ਚੀਜ਼ ਦੀ ਗਾਰੰਟੀ ਹੋਊਗੀ, ਪੂਰੀ ਭਾਰੀ ਫੁੱਲ ਜਾਨ ਵਾਲੀ, ਦੂਜਾ ਸੂਆ, ਗੱਭਣ ਤਿਆਰ, ਟੌਪ ਦੀ ਵੱਛੀ। ਲੇਵਾ ਭਾਂਡਾ ਵੀ ਪੂਰਾ ਸੋਹਣਾ ਵੱਡਾ ਡਬਲ ਆ। ਵੀਰ ਨੇ ਵੀ ਗੱਲ ਵਧੀਆ ਕੀਤੀ, ਬਾਈ ਕਹਿੰਦਾ ਅੱਗੇ ਦੁੱਧ ਸੇਵਾ ਦਾ ਤੁਹਾਨੂੰ ਵੀ ਪਤਾ ਹੀ ਆ, ਜਾਨਵਰ ਭਾਵੇਂ ਕਿੰਨੀ ਕੁ ਬਰੀਡ ਵਾਲਾ ਕਿਉਂ ਨਾ ਹੋਵੇ, ਤੇ ਜੇ ਅਗਲਾ ਸੇਵਾ ਹੀ ਨਾ ਕਰੇ ਫਿਰ ਜਾਨਵਰ ਨੇ ਕਾਹਦਾ ਦੁੱਧ ਦੇਣਾ? ਤੇ ਜੇ ਕੋਈ ਮਾੜੀ ਢਾਂਡੀ ਹੋਵੇ, ਉਹਦੀ ਸੇਵਾ ਕਰੀ ਜਾਵੇ, ਉਹਨੇ ਦੁੱਧ ਵੀ ਨਹੀਂ ਦੇਣਾ। ਚੀਜ਼ਾਂ ਦੋਵੇਂ ਹੀ ਤਾਲਮੇਲ ਨਾਲ ਆ, ਪਸ਼ੂ ਵੀ ਚੰਗਾ ਹੋਵੇ, ਉੱਤੇ ਸੇਵਾ ਚੰਗੀ ਹੋਵੇ।
ਦੂਜਾ ਸੂਆ, 23-24 ਕਿਲੋ ਦੁੱਧ ਵੀਰ ਕਹਿੰਦਾ ਪਹਿਲੇ ਸੂਏ ਇਹਦੇ ਥੱਲੋਂ ਮੈਂ ਚੋਇਆ। ਇੱਕ ਗੇੜਾ ਹੋਰ ਕਢਾ ਲਓ ਬਚਾ ਕੇ ਜੇ, ਬਾਹਲੀ ਨਾ ਤੋਰਿਓ, ਗਰਮੀ ਆ, ਸ਼ਾਮੇ ਸ਼ਾਮੀ ਕਢਾ ਲਓ ਭਾਵੇਂ। ਦੋਸਤੋ ਸੀਲ ਬਹੁਤ ਆ, ਵੀਰ ਨੇ ਰੱਸਾ ਸੱਟਤਾ ਉੱਪਰ। ਪਾਈਪਰ ਦਾ ਸੀਮਨ ਲੱਗਾ ਜੀ ਤੋਂ ਗੱਭਣ ਪ੍ਰੈਗਨੈਂਟ ਹੈ। ਆਪਦਾ ਵੀ ਬਾਈ ਨੇ ਇਹਦਾ ਰਿਕਾਰਡ ਦੱਸਤਾ। ਵਾਕਈ ਬਿਨਾਂ ਸੀਮਨ ਦੱਸੇ ਤੋਂ ਹੀ,
ਠੀਕ ਆ, ਕੋਈ ਉਹ ਨਹੀਂ,
ਬਿਨਾਂ ਦੱਸੇ ਤੋਂ ਹੀ ਜਾਨਵਰ ਗਵਾਹੀ ਭਰਦਾ ਕਿ ਚੰਗੇ ਸੀਮਨ ਦਾ।
ਬਹੁਤ ਹੀ ਠੰਡੀ ਸੀਲ ਵੱਛੀ ਆ ਬਈ।
ਸੀਲ ਸਾਊ ਫੁੱਲ ਆ, ਉੱਪਰੋਂ 1.25 ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ, ਪੱਟਾਂ 'ਚ ਫਸਿਆ ਪਿਆ। ਹਜੇ ਸਾਈਡਾਂ 'ਚ ਹਲਕੀਆਂ ਜੀਆਂ ਵੱਲ ਢਿੱਲਾ ਹੈਗੀਆਂ। ਦਿਨ ਚਾਰ ਕੇ ਨੇ ਲੈ ਜਾਣੇ ਆ, ਤਿੰਨਾਂ ਚਾਰਾਂ ਦਿਨਾਂ ਤਾਈਂ ਜਿੱਦਣ ਤਿਆਰ ਹੋ ਜਾਂਦੀ ਆ ਲੈਟ ਕੇ ਸੂ ਕਰਮਾਂ ਵਾਲੀ। ਮੋਟਾ ਮੋਟਾ ਥਣ ਆ, ਭਾਵੇਂ ਹੱਥੀਂ ਚੋਲਿਓ ਭਾਵੇਂ ਮਸ਼ੀਨ ਤੇ ਚੋਲਿਓ, ਥਣ ਦਾ ਸਾਈਜ਼ ਪੂਰਾ ਸੋਹਣਾ। ਚਾਰੇ ਥਣ ਅੱਗੇ ਪਿੱਛੇ ਫੁੱਟ ਫੁੱਟ ਦੀ ਵਿਰਲ ਤੇ ਗੈਪ ਤੇ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ। ਲੈ ਚੱਲੀਏ ਬਾਈ। ਪ੍ਰਿੰਟ ਪ੍ਰਿੰਟ ਪੂਰਾ ਹੀ ਸੋਹਣਾ। ਚਿੱਟੇ ਰੰਗ ਦੀ ਵੈੜ ਆ, ਵਿੱਚ ਕਾਲੇ ਰੰਗ ਦੇ ਮੋਟੇ ਮੋਟੇ ਡੱਬ ਆ। ਸੇਵਾ ਸੰਭਾਲ ਕਰਨ ਵਾਲੇ ਡਿੱਕੇ ਕੱਢੇ ਪਏ ਆ। ਨਾ ਗਾ ਜ਼ਰੂਰੀ ਨਹੀਂਗਾ ਕਿ ਇਹੀ ਰਾਜੀ ਆ, ਇੱਧਰ ਜਿਹੜੇ ਵੀਰ ਦੇ ਜਾਨਵਰ ਆ ਇਹ ਵੀ ਪੂਰੇ ਰਾਜੀ ਆ, ਘਰੇ ਰੱਖੇ ਹੋਏ ਆ, ਮਿਹਨਤੀ ਵੀਰ ਆ। ਬਾਕੀ ਜਾਨਵਰ ਹੀ ਦੱਸੀ ਜਾਂਦਾ, ਮਿਹਨਤੀ ਕਰਕੇ ਤਾਂ ਹੀ ਜਾਨਵਰ ਰਾਜੀ ਆ। ਊਂ ਵੀ ਚਮਕਦਾ, ਗੋਹਾ ਭੋਰਾ ਵੀ ਨਹੀਂ ਕਿਸੇ ਪਾਸੇ ਲੱਗਿਆ। ਤੇ ਨਹੀਂ ਕਈ ਆਪਦੇ ਆਪ ਨੂੰ ਕਹਿੰਦੇ ਘੁਮਾਉਂਦੇ ਵਪਾਰੀ ਆ ਤੇ ਉਵੇਂ ਲਿਬੜੀਆਂ ਲੁਬੜੀਆਂ ਉਵੇਂ ਹੀ ਵੇਚੀ ਬੂਚੀ ਜਾਂਦੇ ਆ। ਕਈ ਤਾਂ ਸਾਰੇ ਨਹੀਂ ਇੱਕੋ ਜਿਹੇ ਹੁੰਦੇ, ਕਈ ਤਾਂ ਪੂਰੀ ਤਿਆਰੀ ਨਾਲ ਵੀਡੀਓ ਬਣਾਉਂਦੇ ਆ, ਪਰ ਕਈ ਉਦਾਂ ਹੀ ਵੇਚੀ ਬੂਚੀ ਜਾਂਦੇ ਆ। ਪਰ ਐਂ ਨਹੀਂਗਾ ਕਿ ਇਕੱਲਾ ਇਹੀ ਵੈੜ ਵੀਡੀਓ ਬਣਾਉਣੀ ਕਰਕੇ ਚਮਕਦੀ ਆ। ਇਧਰ ਦੋ ਡੱਬੀਆਂ ਖੜੀਆਂ, ਇਹ ਵੀ ਚਮਕਦੀਆਂ। ਗੱਲ ਮੁੱਕਦੀ ਹੈ ਕਿ ਸੇਵਾ ਸੰਭਾਲ ਪੂਰੀ ਫੁੱਲ ਆ ਵੀਰ ਦੀ। 27-28 ਕਿਲੋ ਦੁੱਧ ਦੀ ਬਾਈ ਉਮੀਦ ਕਰਦਾ ਕਿ ਪਿਆ ਜੂ। ਬਾਕੀ ਹੁਣ ਅੱਗੇ ਅਗਲੇ ਦੀ ਸੇਵਾ। ਏਡੀਆਂ ਏਡੀਆਂ ਵਹਿੜਾਂ, ਏਡੇ ਏਡੇ ਲੇਵੇ ਵਾਲੀਆਂ, ਪੌਣਾ ਪੌਣਾ ਡਰਮ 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 ਫਾਰਮਾਂ 'ਚ ਦੁੱਧ ਦੇਈ ਜਾਂਦੀਆਂ। ਬਾਕੀ ਹੈ ਨਵਾਂ ਹਾਣਾ, ਦੂਜਾ ਸੂਆ, ਜੇ ਕਿਸੇ ਨੇ ਦੁੱਧ ਤੇ ਵਹਿੜ ਲਾਉਣੀ 5-7 ਸੂਏ ਵਧੀਆ ਦੁੱਧ ਪਿਆ ਜੂ। ਜਾਇਜ਼ ਜਿਹਾ ਮੁੱਲ ਬਾਈ,
ਮੁੱਲ ਤਾਂ ਬਈ ਕਰਾਉਣ ਨੂੰ ਤਾਂ ਜਿੰਨਾ ਮਰਜ਼ੀ, ਮੁੱਲ ਨਹੀਂ ਕਰਨਾ ਆਪਾਂ, ਲੈਣ ਲੈਣ ਵਾਲੀ ਗੱਲ ਕਰਦੇ ਆ।
ਲੈਣ ਦੇ ਨਹੀਂ।
ਤੇ 1.30 ਦੀ ਦੇਣੀ ਆ।
1.30 ਦੀ ਥੋੜਾ ਘਣਾ ਮਾਨ ਚਲੋ ਉਹ ਤਾਂ ਹੋਈ।
ਹਾਂਜੀ, ਹਾਂ, ਮਾਣ ਤਾਣ ਉਹ ਆਏ ਬੰਦੇ ਦਾ ਕਰ ਦਿੰਨੇ ਆਪਾਂ, ਥੋੜਾ ਘਣਾ ਹੋ ਜਾਂਦਾ।
ਫੋਨ ਨੰਬਰ ਦੁਬਾਰਾ ਦੱਸ ਦਿਓ।
9464982215।
ਦੋਸਤੋ ਬਾਈ ਕਹਿੰਦਾ ਮੁੱਲ ਕਰਨ ਨੂੰ ਤਾਂ ਜਿੰਨਾ ਮਰਜ਼ੀ ਕਰਾ ਲਓ, ਪਰ ਆਪਾਂ ਮੁੱਲ ਨਹੀਂ ਕਰਨਾ। ਲੈਣ ਦੇਣ ਵਾਲੀ ਡਿਮਾਂਡ ਹੈ 1,30,000। ਛੋੜ ਛੱਪਾ ਮੌਕੇ ਤੇ ਮਾਨ ਤਾਨ ਉਹ ਤਾਂ ਚਲੋ ਹੋ ਹੀ ਜਾਂਦਾ ਹੁੰਦਾ, ਭਾਵੇਂ 50,000 ਵਾਲਾ ਜਾਨਵਰ ਹੋਵੇ ਤੇ ਭਾਵੇਂ 5 ਲੱਖ ਵਾਲਾ ਹੋਵੇ, ਚਲੋ ਓਨਾ ਕੁ ਤਾਂ ਮੌਕੇ ਤੇ ਹੋ ਜਾਂਦਾ, ਪਰ ਮੁੱਲ ਜਮਾਂ ਜਾਇਜ਼ ਹੈ। ਇੱਕ ਗੱਲ ਹੈਗੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਤੀ, ਦੁਬਾਰਾ ਵੀ ਰਿਪੀਟ ਕਰ ਦਿੰਦਾ, ਐਂ ਨਹੀਂ ਹੋਊਗਾ ਕਿ ਤੁਸੀਂ ਵੀਡੀਓ ਤੇ ਵੇਖ ਕੇ ਆਉਂਗੇ ਬਾਹਲੀ ਚੰਗੀ ਲੱਗੂ ਤੁਹਾਨੂੰ ਤੇ ਇੱਥੇ ਆ ਕੇ ਹੋਰ ਹੀ ਕੁਛ ਨਿਕਲ ਜੂਗਾ। ਪੂਰੀ ਰਾਜੀ ਆ, ਫੁੱਲ ਵੱਡਾ ਕੱਦ ਆ, ਤੇ ਚੰਗੇ ਦੁੱਧ ਵਾਲੀ ਆ। ਹੈ ਵੀ ਦੂਜਾ ਸੂਆ, ਪਾਈਪਰ ਦਾ ਅੱਗੇ ਸੀਮਨ ਲੱਗਿਆ ਜੀ ਤੋਂ ਗੱਭਣ। ਆਪ ਕਿਹੜੇ ਦੀ ਆ ਬਾਈ? ਇਹ ਆਪ ਖੁਦ 40 120 ਦੀ ਆਪ, ਡੈਨਮਾਰਕ ਦੀ ਆਪ ਆ।
40 120।
ਪਾਈਪਰ ਦਾ ਅੱਗੇ ਸੀਮਨ ਲੱਗਾ ABS ਦਾ ਜੀ ਤੋਂ ਇਹ ਗੱਭਣ ਆ, ਪ੍ਰੈਗਨੈਂਟ ਆ। ਜਿਹਦੇ ਵੀ ਪਸੰਦ ਆਉਂਦੀ ਆ, ਭਾਅ ਲੋਟ ਹੀ ਆ। ਇਹੀ ਵੈੜ ਚੰਗੇ ਵਪਾਰੀ, ਚੰਗੇ ਖਿਡਾਰੀ ਦੇ ਘਰੇ ਹੁੰਦੀ ਜਾਂ ਫਾਰਮ 'ਚ ਹੁੰਦੀ, 2.5-3 ਲੱਖ ਦੇਵੇ ਭਾਵੇਂ ਅਗਲੇ ਦੀ ਜਿੰਨੇ ਦੀ ਮਰਜ਼ੀ। ਆਪਾਂ ਉਹ ਗੱਲ ਨਹੀਂ ਕਰਦੇ ਕਿ ਇੰਨੇ ਦੀ ਆ ਇਹ, ਤੇ ਮੁੱਲ ਦੁੱਗਣਾ ਤਿੱਗਣਾ ਹੀ ਹੁੰਦਾ, ਪਰ ਜਮਾਂ ਲੋਟ ਜੇ ਆਪਾਂ 1,30,000। ਫੋਨ ਨੰਬਰ ਸਕਰੀਨ ਤੇ, ਜਿਹਦੇ ਵੀ ਪਸੰਦ ਆਉਂਦੀ ਆ, ਦੁੱਧ ਦੇ ਨਜ਼ਾਰੇ ਦੇ ਦੂ। ਬਾਕੀ ਹਜੇ 4-5 ਦਿਨ ਲੈ ਜਾਣੇ ਆ, 2-3 ਦਿਨ ਅੱਜ ਭਾਦੋਂ ਗਈ ਨੂੰ ਹੋ ਗਏ ਆ, ਹਜੇ ਹਫ਼ਤੇ ਕੁ ਤੱਕ ਭਾਦੋਂ ਗਈ ਤੇ ਇਹਨੇ ਸੂਣਾ। ਤੇ ਦਿਨ ਕਿਹੜੇ ਰਹਿ ਗਏ ਮਗਰ, 20 ਕੁ ਰਹਿ ਗਏ ਗਰਮੀ ਦੇ। ਤੇ ਸਿਆਲੋ ਸਿਆਲੋ ਕਰਮ ਵਾਲੀ ਵਧੀਆ ਦੁੱਧ ਪਿਆ ਜੂ। ਜਿਹਦੇ ਵੀ ਪਸੰਦ ਆਉਂਦੀ ਆ, ਫੋਨ ਨੰਬਰ ਸਕਰੀਨ ਤੇ ਆ। ਡੇਮਰੂ ਖੁਰਦ ਪਿੰਡ ਹੈ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਜੇ ਸ਼ੈਬਦੇ ਵਾਲੇ ਪਾਸੋਂ ਆਉਂਦਾ ਕੋਈ ਤਾਂ ਭਲੂਰ ਹੈ, ਇੱਕ ਸਾਈਡ ਨੱਥੂ ਵਾਲਾ, ਇੱਕ ਸਾਈਡ ਲੰਡੇ ਆ, ਇੱਕ ਸਾਈਡ ਰੋਡੇ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।